There, it's ਜੱਟ ਬਿਨਾ ਕਰਨੀ ਸਾਣ ਜੱਟ ਬਿਨਾ ਬੈਟਰੀ ਵਾਲੇ ਟਰੈਕਟਰ ਫਿਰ ਚਾਚਾ ਦਾ ਤੇ ਪਹਿਲੀ ਵਾਰ ਆ ਗਿਆ ਉਹਨੇ ਹੁਣ ਕਿਹਾ ਕਹਿੰਦਾ ਫਿਰ ਆ ਬੈਟਰੀ ਉਹਦੀ ਉਹਨੇ ਬੈਟਰੀ ਕੋਈ ਅਗਲ ਕਰ ਕੋਈ ਹਾਂ ਮੇਰਾ ਤੂੰ ਨਾ ਗੜਾ ਤੂੰ ਕੈਨ ਕੱਢ ਕੇ ਆ ਜਾ ਇੱਧਰ ਵੀ ਢੇੜਾ ਲਾਇਆ ਮੈਨੂੰ ਕਹਿੰਦਾ ਚੱਲ ਸਾਰਾ ਮੈਂ ਹਿਸ਼ਾਰਪੁਰ ਜਾਣਾ ਪੈਣਾ ਮੈਨੂੰ ਅੱਜ ਚੱਲ ਸੌਣੇ ਵੱਡਣਾ ਉਹ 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 ਪਿੱਛਾ ਪੜਾ ਟੋਲ ਪੜਾ ਲਾਂਗੇ ਫੇ ਅੱਜ ਤਾਂ ਮੈਨੂੰ ਹੁਸ਼ਿਆਰ ਅੱਜ ਨੂੰ ਹੁਸ਼ਿਆਰ ਪਰ ਜਾਣਾ ਪੈਣਾ ਸਾਬੀ ਬੁਢਾ ਲੂਗਾ ਫੇ ਹਾਂ ਕਿਤੇ ਮੈਂ ਸਾਬ ਹਾਂ ਬੀਬੀ ਆ ਸਾਬੀ ਤਾਂ ਪੂਰੇ ਪਟਾਊਗਾ ਹੁਸ਼ਿਆਰ ਪਰ ਜਾਣਾ ਪੈਣਾ ਮੈਨੂੰ ਅੱਜ ਕਾਦੇ ਲਈ ਕੰਮ ਕੋਈ ਦੇਖ ਲੈ ਬੀਬੀ ਦਾ ਮੈਂ ਤੈਨੂੰ ਲੈ ਪੱਠੇ ਲੱਗੀ ਤੇ ਚਾਬੀ ਕੀ ਕਰਨੀ ਆ ਮੈਨੂੰ ਪਤਾ ਇੱਕ ਕਨਵੀਰ ਨੇ ਖੜੀ ਹੀ ਮੈਂ ਚਾਬੀ ਨੂੰ ਦਫਾ ਕਰ ਕਰ ਤੂੰ ਮੇਰੇ ਨਾਲ ਮਸ਼ੀਨ ਤਾਂ ਦੇਣਾ ਛੱਡ ਵੀ ਚੰਗਾ ਹੁੰਦਾ ਮੈਂ ਪੈ ਪਰ ਨ ਪਰ ਤੋਂ ਖੜੀ ਬੀਬੀ ਇਹਨਾਂ ਦਾ ਸੁਣ ਲੀ ਜੜੀ ਤਾਂ ਇਹਨੂੰ ਕਿਹੜਾ ਟੈਨਸ਼ਨ ਆ ਕੋਈ ਮੈਂ ਬੀਬੀ ਨੂੰ ਕੋਈ ਟੈਨਸ਼ਨ ਆ ਕੋਈ ਜਿੱਥੇ ਮਰਜੀ ਜਾਵਾਂ ਮੈਂ ਨਹੀਂ ਟੈਨਸ਼ਨ ਤਾਂ ਮੈਨੂੰ ਹੈਗੀ ਆ ਕਿ ਕਾਦੀ ਟੈਨਸ਼ਨ ਆ ਮੈਂ ਤੁਹਾਨੂੰੋਂ ਜ਼ਿਆਦਾ ਆ ਕੀ ਹੀ ਆ ਤੈਨੂੰ ਟੈਨਸ਼ਨ ਤਾਂ ਆ ਮੈਨੂੰ ਫਿਕਰ ਸਭ ਕਹਿੰਦਾ ਮੈਨੂੰ ਫਿਕਰ ਆ ਤੁਹਾਨੂੰ ਵੀ ਤੁਸੀਂ ਐਵੇਂ ਕਿ ਨਜਾਇਜ਼ ਹੀ ਐ ਦੁਨੀਆ ਦੇ ਉਹਨੇ ਨੇ ਹਿਯਾਰਪੁਰ ਹੀ ਕਰਨ ਜਾਣਾ ਉਧਰ ਕੰਬਾਇਨ ਲੈਣ ਗਿਆ ਤਾਂ ਮੈਂ ਕੀ ਪੜਾ ਕੀ ਕਰਨਾ ਐਨ ਜਾ ਕੇ ਹਿਯਾਰਪੁਰ ਸਾਡੇ ਨੂੰ 2000 ਗਾਲਾ ਨੂੰ ਕਿ ਤੂੰ ਆਪਣੇ ਆਪਣੀ ਫਸਲ ਦਾ ਸੰਭਾਲਾ ਉਹ ਤਾਂ ਗੱਲ ਆ ਬਈ ਕੰਮ ਤਾਂ ਆ ਸਮ ਆ ਬਦਲ ਹੋਣ ਰਿਹਾ ਸੇ ਉਥੇ ਉਥੇ ਮਸ਼ੀਨ ਵੀ ਨਹੀਂ ਪਾੜਨੀ ਤੇ ਗਿੱਲੀ ਪੈੜੀ ਹੋ ਗਈ ਤਾਂ ਯੋਰਾਂਟ ਕੀ ਬੋਲਣਾ ਨਾ ਇਹ ਬੋਲਣਾ ਇਹਦੇ ਸਿਆਰਸ ਬੱਟੇ ਨਹੀਂ ਮੁੱਕਦੇ ਇਹ ਤੁਹਾਨੂੰ ਡੈਡੀ ਬੋਲਦਾ ਕੀ ਮੈਂ ਕਹ ਰਿਹਾ ਸਿਆਰਸ ਬੱਟੇ ਨਹੀਂ ਮੁੱਕਦੇ ਜੇ ਜਾਣਾ ਨਹੀਂ ਮੈਂ ਜਿੱਥੇ ਜਾਣਾ ਹੈ ਜਾਓ ਜਾਓ ਪਰ ਮੈਂ ਕੀ ਕਹਿਣਾ ਜਿੱਥੇ ਜਾਣਾ ਮੈਂ ਜਾਣਾ ਨਹੀਂ ਹੈਗਾ ਮੈਨੂੰ ਕਹਾਂ ਫਿਰ ਜਾ ਮੈਨੂੰ ਕੋ ਰੋਕ ਸਕਦਾ ਆ ਇਹ ਰੋਕਣ ਵਾਲਾ ਕੌਣ ਹੋਇਆ ਹੈ ਤੂੰ ਕੋਣ ਨੂੰ ਨਹੀਂ ਰੋਕਣ ਵਾਲੀ ਮੈਂ ਕੋਲ ਆਪਣੀ ਵੀ ਵਾਰ ਹੀ ਆ ਗਈ ਆ ਤੇ ਝੋਨਾ ਵਢਾਉਣ ਲੱਗੇ ਆ ਰੋਕੋ ਚਲ ਬੈਕ ਕਰਾ ਰੋਕੋ ਚਲ ਚਲ ਚਾ ਪਲਾਟ ਆਫਲ очку Qual relâng? 子ako ਪਾ ਪਾਵਾਂਗੇ ਟਰਾਲੀ ਚਲੋ ਗਾਇਸ ਕੋਲੋਗੇ ਦੀਰਗਾ ਇਹ ਬੁਰੇ ਵਾਲ ਸਾਹਿਬ ਨੂੰ ਵੀ ਰੋਸੀ ਆ ਰੱਖਤੇ ਮਾਰੇ ਆਹ ਤਾਂ ਆ ਗਿਆ ਜੀ ਸੀਟ ਤੋਂ ਬੈਠਾ ਬੰਦਾ ਮਲਾਈ ਰੱਖਦੇ ਆ ਲਾਈ ਰੱਖਦੇ ਆ ਮੈਂ ਕੀ ਕਰਾਂ ਹੈ ਕਿਦਾਂ ਲੱਗੀ ਚਾਵਲਾਂ ਨੂੰ ਵਿਚਾਰੇ ਸਾਫ਼ ਕਰਨਾ ਮੈਂ ਡੇਲਿਆਂ ਦੀਆਂ ਦੇਖੋ ਮੰਮੀ ਨੂੰ ਨਾ ਸਮਝਾਉਣਾ ਪੈਣਾ ਜਿਹੜੀ ਤੈਨੂੰ ਕੰਮ ਲਾਈ ਰੱਖਦੀ ਹੈ ਡੇਲਿਆਂ ਮੇਰੇ ਨਾਲ ਦੇਖੋ ਕਿਹੜਾ ਪਾਣੀ ਨਾ ਪਰੀ ਘਰ ਦਾ ਤੇਰਾ ਡੇਲਿਆਂ ਦਾ ਮੈਂ ਨਵਾਂ ਕਰਵਾ ਲੈਂ ਜਾਂ ਪਾਦਾ ਲੈ ਜੇ ਪਾਏ ਹਾਂ ਪਾਣੀ ਵਗਦਾ ਉਦ ਤੈ ਖੁੰਦਾ ਕੋ ਨਹੀਂ ਤੈਨੂੰ ਪਖੰਡ ਕਰਦੀ ਤੂੰ ਮੈਨੂੰ ਕੱਖ ਨਹੀਂ ਦੇ ਛੰਡਿਆ ਆ ਗਲਾਬ ਦਾ ਫੁੱਲ ਗਿਫਟ ਦਵਾ ਤੈਨੂੰ ਮੈਂ ਜਾਨ ਹੈ ਮੈਂ ਖਾਣ ਖਾ ਤਾਂ ਮੈਨੂੰ ਕੀ ਲੱਗਦੀ ਹੈਰਾਨ ਚਾਹ ਕਿਤੇ ਮਾਰ ਬੰਨਾ ਸਭ ਬੱਬੂ ਚੱਕਲਾ ਬੀਬੀ ਕੁੰਡੀ ਚੱਕਦਾ ਸਾਲਿਆ ਮਾਮਾ ਹੈਲੋ ਸ਼ਰਮ ਘਰ ਕੋ ਸ਼ਰਮ ਕਰ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਸ਼ਰਮਾ ਦੇ ਬਣਾ ਦਿੰਦਾ ਤੇ ਇੱਧਰ ਪਾਣੀ ਲੈ ਦੱਸ ਐ ਪੈਪ ਬੰਨੀ ਫੇ ਇਹ ਕਿਥੋਂ ਲਿਆਂਦੀ ਆ ਪੈਪ ਤੋਂ ਠੀਕ ਕਰ ਟੋਟਾ ਓਏ ਨਹੀਂ ਉਹ ਪੈਪ ਸਾਰੀ ਲੈ ਗਿਆ ਆ ਵੱਡੀ ਵੀ ਵੱਡੀ ਦੇ ਮੇਰੇ ਤੋਂ ਪਈ ਜਰਾ ਕਿ ਨਹੀਂ ਸਾਹਮਣੇ ਜਦੋਂ ਝੋਨੇ ਲਾਉਣੇ ਆ ਪਾਣੀ ਲਾਉਣਾ ਹੁਣ ਆ ਬੁਰੇ ਬਸ ਹੁੰਦੇ ਰਹੀ ਘਰੇ ਛੱਡ ਕੇ ਕੀ ਚੀਜ਼ ਨਾ ਉਹ ਨਾ ਦੇਉ ਨਾ ਕਿਸੇ ਨੂੰ ਚੱਲ ਜਾਂਦਾ ਕੋਹ ਨਹੀਂ ਪੈਪ ਦਾ ਗੱਲ ਇਹ ਆ ਵੀ ਸਾਹਮਣੇ ਨਹੀਂ ਕਰਦੇ ਲੋਕੀ ਲੈ ਆ ਤਾਂ ਭਰ ਵੀ ਗਿਆ ਰਹਿ ਗਿਆ ਮੇਰੇ ਹਿਸਾਬ ਨਾਲ ਦੋ ਕਨਾਲ ਦੋ ਕਨਾਲ ਰਹਿ ਗਿਆ ਥਾਂ ਓਏ ਅਰ ਗਿਆ ਪੂਰਾ ਫੁਰਤੀ ਬੜੀ ਮਾਰਦੇ ਸਿਆਣੀ ਵੇਲਾ ਹੁਣੇ ਹੀ ਵਾਹ ਕੇ ਗਿਆ ਤੇ ਹੁਣੇ ਹੀ ਪਾਣੀ ਛੜਦਾ ਤੇ ਕੱਲ ਵਢਾਈ ਹੈ ਜੇ ਥੋੜੀ ਜਿਹੀ ਤਾਂ ਹੋਣਾ ਆ ਲਓ ਜੀ ਮੋਟਰਾਂ ਚੱਲਦੀਆਂ ਪਈਆਂ ਆ ਤੇ ਆਪਾਂ ਚੱਲੇ ਆ ਕੰਬੈਨ ਵਾਲੇ ਨਾਲ ਚਾਹ ਲੈ ਕੇ ਡੀਕ ਦੇ ਪੈ ਜਾਓ ਤੇ ਲੱਗਣ ਲੱਗੀ ਆ ਬਸ ਹੋਰ ਦੇ ਕਿੰਟ ਤੱਕ ਲੱਗ ਜਾਣੀ ਆ ਇਹ ਉਹੀ ਆਂਬਾ ਜਿਹੜਾ ਸੜ ਗਿਆ ਸੀਗਾ ਜਿਹੜਾ ਨੇ ਸਾੜਤਾ ਹੀ ਹੋ ਗਿਆ ਨਹੀਂ ਹਰਾ ਭਰਾ ਅਚਾਰਾ ਫੇਰ ਹਰਾ ਭਰਾ ਹੋ ਗਿਆ ਆ ਗਿਆ ਮੋਟਰਾਂ ਤੇ ਰੌਣਕਾਂ ਫੇਰ ਹੁਣ ਬਸ ਮੋਟਰਾਂ ਤੇ ਰਹਿਣਾ ਕਰਨਾ ਆ ਗੰਨਿਆਂ ਦਾ ਕੰਮ ਚੱਲਪਣਾ ਹੋਰ 10 ਦਿਨਾਂ ਤੱਕ ਤੇ ਰੋਜ਼ ਟਰਾਲੀ ਕੱਢਦੇ ਦਿਖਾਉਣਾ ਕਰਨਾ ਤੁਹਾਨੂੰ ਆਪਾਂ ਯੋਹਰ ਲਗਾਉਣੇ ਕਰਨੇ ਟਰੈਕਟਰਾਂ ਦੇ ਹੌਲੈਂਡਾਂ ਦੇ ਫਾਰਮ ਟਰੈਕਾਂ ਦੇ ਫੇਰ ਤੁਸੀਂ ਕਮੈਂਟਾਂ 'ਚ ਦੱਸਣਾ ਕਰਨਾ ਵੀ ਕਿਹੜਾ ਟਰੈਕਟਰ ਬੱਲੇ ਬੱਲੇ ਕਰਾਉਂਦਾ ਆ ਮੇਰੇ ਵੀਰੋ ਠੀਕ ਆ ਵਾਹ ਜੀ ਦਿਖਾਉਣ ਲੱਗਾ ਸਾਡੇ ਨਾਲ ਇੱਥੇ ਕੁੱਤੇ ਜਦੋਂ ਲੈਟਰਿੰਗ ਕਰਦੇ ਆ ਨਾ ਤੇ ਉਹ ਇੱਥੇ ਚੜ ਕੇ ਕਰਦੇ ਆ ਅੱਜ ਕੱਲ ਸਾਡੇ ਕੁੱਤੇ ਵੀ ਮਾਡਰਨ ਹੋ ਗਏ ਆ ਲਓ ਜੀ ਦੇਖੋ ਕਿੱਥੇ ਚੜ ਕੇ ਟੀਸੀ ਲਈ ਆ ਇੱਥੇ ਖੁਰਲੀ ਤੇ ਚੜੇ ਆ ਉੱਪਰ ਤੇ ਅਗਲਿਆਂ ਦਾ ਮਾ ਨਾ ਹੈ ਉਹ ਵੀ ਫੋਲੋ ਕਰਦੇ ਆ ਜੀ ਸਾਡੇ ਵੀ ਪੱਕਾ ਵਾਸ਼ਰੂਮ ਆ ਹਾਂ ਪੱਕਾ ਲਓ ਜੀ ਇਹਨਾਂ ਦਾ ਵਾਸ਼ਰੂਮ ਆ ਪੱਕਾ ਤੇ ਦੇਖੋ ਕਿੱਥੇ ਕੀਤੀ ਆ ਤੇ ਉਹਨਾਂ ਨੂੰ ਪਤਾ ਮੋਟਰ ਚੱਲ ਪਣੀ ਆਪੇ ਆਪਨ ਕੋਲ-ਪੁਲ ਕੋਲ-ਕੁਲ ਜਾਣਾ ਆ ਤੇ ਜਾਂਡੇਕ ਜਾਣਾ ਆ। ਇਹਨਾਂ ਨੂੰ ਪਤਾ ਹੀ ਸਭ ਹੀ ਤੇ ਹੈ ਯਾਰ ਅੰਬੀ ਵੜ ਕੇ ਚੱਕ ਲਾ। ਇਹ ਸਾਡੇ ਕੁੱਤਿਆਂ ਦਾ ਲੈਟਰਿੰਗ ਬਾਥਰੂਮ ਆ ਹੈਂ। ਇਹ ਰੀਤੀ ਰਿਵਾਜ ਬਹੁਤ ਹੈ। ਇਹ ਰੀਤੀ ਰਿਵਾਜ ਬਹੁਤ ਆ। ਦੀਵਾਲੀ ਦੇ ਦਿਨਾਂ ਚ ਉਹਦਾ ਵੀ ਉੱਪਰ ਚੜ ਕੇ ਕਹਿੰਦੇ ਵੀ ਕਿਤੇ ਸਾਡੇ ਖੋਲੀਆਂ ਦੇ ਵਿੱਚ। ਖੋਲੀਆਂ ਤੇ ਚੜ ਕੇ ਕਰਦੇ ਆ। ਕਿਥੇ ਕੀ ਕਰਨੇ ਚ ਬੋ। ਓਏ ਹੋਏ। ਵਾਹ ਜੀ ਵਾਹ। ਵਾਹ ਜੀ। ਜਾਉਣਾ ਮੋੜ ਛਤਰ ਚਲਾਉਣ ਚੱਲਿਆ ਇੱਥੇ ਦੇਖ ਇਹ ਉਹ ਪੁੱਤ ਇਧਰ ਕਰੀ ਆਪਾਂ ਇੱਥੇ ਸੈਰ ਸਪਟਾ ਕਰਨਾ ਕਰਾਂ ਸਵੇਰੇ ਆਈਏ ਕਿਧਰ ਉੱਠ ਕੇ ਯਾਰ ਹਾਂ ਪੱਕਾ ਜਦੋਂ ਧੌੜ ਨਹੀਂ ਸੇਰੀ ਆਈਏ ਤੇ ਕਰੀਏ ਧੌੜ ਵੀ ਲੱਗ ਜੇ ਕਰੇਗੀ ਆ ਠੀਕ ਆ ਥੋੜਾ ਵੀਡੀਓ ਬਣਾਈਏਗਾ ਵੀਡੀਓ ਇਰ ਤਾਂ ਓਏ ਜਿਲੇ ਇਧਰ ਲੱਗ ਗਏ ਲੰਗੇ ਜਿਲੇ ਕੱਲ ਧੌੜ ਨਹੀਂ ਦੋ ਇਹ ਲੈ ਜਿਲੇ ਤੋਂ ਦੁਕਾਨ ਤੇ ਮੂੰਹ ਮੂੰਹ ਦਾ ਰਿਐਕਸ਼ਨ ਕੱਲ ਇਦਾਂ ਕਰਦਾ ਉਹਨਾਂ ਤੋਂ ਇਹ ਲੈ ਕੱਲ ਯਾਰ ਕੱਲ ਕੱਲ ਦੀ ਗੱਲ ਆ ਕੱਲ ਮੈਂਗਾ ਇਹਦੇ ਮੂੰਹ ਚ ਕੀ ਹੋ ਜਾਂਦਾ ਆ ਆਪਾ ਪਰ ਜਾਂਦੀ ਕਰਿਆ ਨੂੰ ਦੇਖ ਕੇ ਤੈਨੂੰ ਕਿਤੇ ਚੇਤਾ ਹੁਣ ਆਇਆ ਆ ਆਹ ਦਾੜੀ ਬੰਨਦਾ ਤਾਂ ਐਦਾਂ ਹੋ ਗਈ ਇਕੱਠੀ ਜਾਣਾ ਇੱਥੋਂ ਜਦੋਂ ਪਟਵਾਰੀ ਲੱਗਾ ਹੀ ਨਾ ਉਹ ਤਾਂ ਬੰਨਦੇ ਹੁੰਦੇ ਹੀ ਸਾਠੀ ਨੇ ਰਿਟਾਇਰਮੈਂਟ ਹੋ ਗਈ ਨਾ ਹੁਣ ਤੇ ਉਹ ਵਾਲਾ ਫਿਲਮ ਸਕੂਟਰ ਉਹਨੂੰ ਮੈਂ ਹੀ ਕਹਾ ਆ ਤਰਸੀਮ ਜੱਸੜ ਨੂੰ ਨਹੀਂ ਨਹੀਂ ਕੀ ਦੀ ਗੱਲ ਕਰਦਾ ਸਕੂਟਰੀ ਹੁੰਦੀ ਕੁੱਗੀ ਕੋ ਮਹਿੰਦਰਾ ਮਹਿੰਦਰਾ 275 ਵੇ ਇਹ ਤੇ ਮੇਰੇ ਹਿਸਾਬ ਨਾਲ ਘੰਟੇ ਦਾ ਕਿੰਨਾ ਕੁ ਤੇਲ ਪੀ ਜਾਂਦਾ ਹੀ ਉਹ ਆਹ ਉਹ ਬਹੁਤ ਘੱਟ ਪੀਂਦਾ ਮੇਰੇ ਹਿਸਾਬ ਨਾਲ 6 ਘੰਟੇ ਦਾ ਯਾਰ 2 2.5 ਲੀਟਰ ਤੇਲ ਪੀਂਦਾ ਕਹਿੰਦੇ ਐ ਸਾਬੀ ਤਿੰਨ ਕ ਪੀ ਜਾਂਦਾ ਹੋਊਗਾ ਤਿੰਨ ਕ ਬਾਦ ਤਿੰਨ ਬਾਦ ਤਿੰਨ ਕ ਪੀਂਦਾ ਆ ਚੱਲ ਵੀ ਆ ਨਿਬੜ ਗਿਆ ਕੰਮ ਤੇ ਚਲੀਏਗਾ ਮੈਨ ਲੈ ਕੇ ਮੇਤਰਾ ਹੂੰ ਚਲੋ ਜਤੋਂ ਤੇ ਆਈ ਗਏ ਨਿਕਲੋ ਕਰਦੇ ਮਾੜੇ ਮੋੜੀਆਂ ਪਾਣੀ ਚੜਰਾਵੇ ਚਲੋ ਵੀ ਮੁੜਿਓ ਫੋਕਾ ਲਗਾ ਦੀ ਜਾਨ ਤੇ ਮੇਰੇ ਕਰ ਦਿੰਦਾ ਆ ਹੋਰ ਹੋਰ ਫੋਕਾ

ਵੇ ਮੁੰਡਾ ਲੈ ਆਇਆ ਟਰਾਲੀ ਦੇਖੋ ਪਾਣੀ ਵੀ ਨਾਲ ਲੈ ਕੇ ਆਇਆ ਰਹਿੰਦੇ ਬੰਦੀ ਇਹਨੂੰ ਤੇਰੇ ਅੱਗੇ ਸਰਪੇ ਦਾ ਚ ਆ ਤੇ ਚਵਲੀ ਆਉਂਦੀ ਆ ਚਵਲੀ ਗਿਆ ਮੁੰਡਾ ਆਹ ਮੁੰਡਾ ਸਮਝਦਾਰ ਬਹੁਤ ਗੱਲਬਾਤ ਪੂਰੀ ਮੰਨਦਾ ਆ ਨੋ ਜੀ ਆ ਤੇ ਲੈ ਲੱਗੇ ਮੜੀ ਜੀ ਦੱਸ ਦਾਂ ਮੈਂ ਕੀ ਕਰਨ ਕੀ ਤੇ ਆ ਟੰਗੋਆ ਦੇਖੀ ਕਿੱਥੇ ਆਹ ਤੇ ਫੋਮਾ ਨਾ ਦੇ ਨੀ ਸੋ ਸਟਾਰਟ ਕਰ ਗਏ ਆ। ਆਰ ਕਿਥੇ ਆ? ਉਹਦੇ ਵਿੱਚ ਕਿੱਦਾਂ ਵੜਿਆ? ਦੂਜੇ ਵਿੱਚ ਵੜਿਆ। ਗਾਲੀ ਫੇਰ ਰਿਹਾ। ਕੋਲ ਭੰਤਾ ਹੋਦਾ। ਕੋ ਮੈਂ ਤਾਂ ਕੱਢਣੀ ਅਹੀਂ ਭੱਜ ਗਿਆ ਤੇ ਭੱਜ ਗਿਆ। ਸਟਾਰਟ ਲਈ ਕਿਥੋਂ ਦੀ ਪਾਣੀ ਆਉਂਦੀ ਆ ਉੱਥਾਲੇ। ਉਹ ਕੋ ਬਾਰ ਉਹ ਬੰਦਾ ਡਾ ਉੱਪਰ ਲੰਮਕੋਇਆ ਪਿਆ ਪੂਰਾ ਆ ਨੀ ਮੋੜ ਦੇ ਜ ਰੱਖਿਆ ਇਹ ਚਰਾ ਬਣਾਈ ਜੀ ਆਹ ਹੋ ਗਈ ਕਰਦੇ ਕਰਦੇ ਸ਼ਾਬਾਸ਼ ਸ਼ਾਬਾਸ਼ ਲਾਲਾ ਸ਼੍ਰੀ ਮਾਸਾ ਆ ਕਰ ਯਾਰ ਗੋਲ ਇਕਵਲਾ ਮਾਰਨ ਰਿਆ ਸਭੀ ਧੌਮੀ ਸਾਹਿਬ ਪੂਰੀ ਸਫਾਈ ਕਰ ਰਹੇ ਆ شاباد تمی صاحب ਇਹ ਨੂੰ ਵਟ ਲੈੰਦੋ ਆ ਮੜਾ ਜੇ ਕਰਦੇ ਸਾਫ ਇਹ ਤੋਂ ਬਦਲ ਅਧਰ ਬਾਹਰ ਘਾਟਦਾ ਆ ਜੀ ਨਾ ਦੋਨਾਂ ਘਰਾਂ ਚ ਨਹੀਂ ਬਸੇ ਪੋਤਾ ਆ ਮਾਰੀ ਉਹਨੇ ਕਰਦੇ ਸਾਫ ਥੋੜੀ ਜਿਹੀ ਕਰਦੇ ਆ ਸੋਕੇ ਬੋਲ ਤਾਂਮੀ ਜੀ ਸਾਹਿਬ ਕਿੱਧਰ ਜਾ ਰਹੇ ਹੋ ਤਾਂਮੀ ਸਾਹਿਬ ਪੰਦੀਆਂ ਪਿੱਛੇ ਕਰ ਲਓ ਤਾਂਮੀ ਸਾਹਿਬ ਕਿੱਧਰ ਚੱਲੇ ਹੋ ਸਾਹੀ ਅੱਕੀ ਦੇਖਣਾ ਤੀ ਦੂਸਰ ਨਿਕਲਦੇ ਨੇ ਬੰਨੀ ਅੱਗੇ ਹੈ ਓਏ ਟਰੈਕਟਰ ਚਲਾਏਗਾ ਬੂਟਾ ਨਾ ਬੰਨੀ ਅੱਗੇ ਟਾਇਰ ਦੇ ਅੱਗੇ ਬੂਟਾ ਕਹਿੰਦਾ ਕਹਿੰਦਾ ਬੂਟਾ ਬੰਨੀ ਟਰੈਕਟਰ ਚਲਾਉਣਾ ਕਿਗਾ ਤੇ ਧਾਮੀ ਸਾਹਿਬ ਬੜੀ ਤੇਜ਼ ਜਾ ਰਿਹਾ ਵਾਪਸ ਹੀ ਆਉਣਾ ਬੜੀ ਹੌਲੀ ਆ ਲੋ ਜੀ ਧਾਮੀ ਸਾਹਿਬ ਬੜੀ ਸਪੀਡ ਨਾਲ ਵਧ ਰਿਹਾ ਵੱਡੋ ਵੱਡੋ ਸੁੱਟਦੇ ਆ ਵੱਡੋ ਤਾਂ ਸਹੀ ਵੱਡੋ ਸ਼ਾਬਾਸ਼ ਧਾਮੀ ਸਾਹਿਬ ਸ਼ਾਬਾਸ਼ ਗਾਇਜ਼ ਇਧਰ ਆ ਇਧਰ ਕੀ ਆਡੇ ਵਾਲਾ ਮੁੰਡਾ ਹੀ ਕਰਦਾ ਇਧਰ ਬਕਵਾਸ ਇਧਰ ਪਾਣੀ ਪੀ ਲਾ ਵਿਆ ਸਾਲੇ ਨੇ ਮੜੇ ਆ ਟਰਾਲੀ ਸਾਫ ਕੀਤੀ ਪਾਣੀ ਤੇ ਆ ਗਿਆ ਦੇ ਦੋ ਮੜੇ ਬੋਦੇ ਮੜੇ ਖੁਸ਼ੀ ਦਾ ਕੀ ਪਚਾਤ ਤੂੰ ਦੱਸੇਗਾ ਇਹ ਔਖਾ ਨੇ ਇਹਦਾ ਉਹ ਚਲ ਗਿਆ ਟੈਂਪੂ ਦਿਖਾਈ ਕਾਮੀ ਸਾਹਿਬ ਕੀ ਕਰ ਰਹੇ ਹੋ ਇਹਦੇ ਇਹ ਬੰਦਾ ਫੋਨ 'ਚ ਆ ਗਿਆ ਤੇ ਲੇਵਰ ਲੈਂਦੀ ਆ ਜੀ ਲੇਵਰ ਦੇਖੋ ਲੇਖੋ ਲੱਗੀ ਹੋਈ ਬਈ ਟੌਰ ਨੂੰ ਦੇਖੋ ਇਹ ਆਪਣਾ ਪਰ ਕੰਬੈਨ ਲੱਗੀ ਐ ਤੇ ਬੋਗੀ ਪੈ ਗਈ ਆ। ਪੁਗਾ 2000 ਰੁਪਏ ਪਰ ਕਿਦੋਂ? ਹਾਂ ਠੀਕ ਆ। ਹਾਂ ਕਿੱਧਾ ਮੁੜਿਓ? ਵਧੀਆ ਜੀ। ਹਾਂ ਅੱਜ ਤੇ ਝੱਗ ਨਿਕਲ ਗਈ ਹੈ। ਕੰਮ ਹੋਵੇ ਸੇ ਕੰਮ ਬੰਦੇ ਦੀ ਨਾ ਨਜ਼ਾਰਾ ਲਿਆ ਹੁੰਦਾ ਪਸੀਨਾ ਪਸੁੰਨਾ ਚ ਲਿਆਉਂਦਾ ਨਾ। ਵਾਕੇ ਯਾਰ। ਵੇਲਾ ਬੰਦਾ ਵੀ ਵੇਲਾ ਹੀ ਆ। ਤੁਹਾਨੂੰ ਪੈਂਦਾ ਹੀ ਕੰਮ ਬੜੀ ਝਮਾਈ ਆ ਕਿਦੋਂ। ਚਾਚਾ ਵੇਲਾ ਬੇਲਾ ਤੇ ਵੇਲਾ ਹੀ ਐ। ਹੈਂ? ਵੇਲਾ ਤੇ ਵੇਲਾ ਹੀ ਉਹ ਕੀ ਕਹਿੰਦੇ ਆ ਤੇਰੇ ਕੀ ਮੈਂ ਤੇ ਵੇਲੇ ਹੀ ਆ ਮੈਂ ਕਿ ਥੱਬਾ ਚੱਕਦੇ ਮੈਨੂੰ ਕੰਡਲ ਪੈ ਜਣੀ ਆ ਬਹੁਤ ਤੈਨੂੰ ਕੰਡ ਪੈਂਦੀ ਤੈਨੂੰ ਚੱਲ ਵੀਡੀਓ ਤੇ ਬਣਾ ਹੀ ਦਿੱਤੀ ਨੇ ਬੰਦੇ ਨੇ ਇੰਨਾ ਕਿਤੇ ਕੰਮ ਕੀ ਤੇ ਕੋਈ ਹੀ ਕੰਮ ਤੇ ਆਇਆ ਹੀ ਨਾ ਮੁੰਡਾ ਕੰਮ ਤੇ ਆਇਆ ਬੰਦੇ ਤਾਂ ਤੇ ਵਾਦਾ ਹੀ ਆ ਨਾ ਬੰਦੇ ਕਿਤੇ ਐਵੇਂ ਲੱਭ ਜਾਂਦੇ ਆ ਹਾਂ ਕਰਮਾ ਨਾ ਕਿਤੇ ਬੰਦੇ ਲੱਭਦੇ ਆ ਲਾਓ ਜੀ ਵੜਾਤੀ ਆ ਆਪਣੀ ਵੀ ਫਾਈਨਲ ਕਰਤੀ ਆ ਤੇ ਬਾਕੀ ਕਾਰਵਾਈ ਤੁਹਾਨੂੰ ਅਗਲੀ ਦੱਸਾਂਗੇ ਪਹਿਲਾਂ ਘਰ ਲੈ ਜੀਏ ਦਾਣੇ ਉਭੜ ਆ ਕੇ ਇਸੇ ਕਰਨੇ ਗੱਲ ਪਾਸ ਲਾਓ ਜੀ ਆ ਦੋ ਬੋਗੀਆਂ ਪਈਆਂ ਆ ਤੀਜੀ ਬੋਗੀ ਪੈਣ ਲੱਗੀ ਆ ਮੈਂ ਉੱਤਰ ਹੀ ਜਾਵਾਂ ਨਾ ਉਹ ਰੁਕ ਜਾ ਝਟਕਾ ਨਾ ਮਾਰੀ ਆਪਣੇ ਭਰਾ ਦਾ ਟਰਾਲਾ ਪੂਰੇ ਹਾਲ ਦਾ ਪਰਮਪਾਲ ਦਾ ਇਹ ਵੀਡੀਓ ਸ਼ਾਫਟ ਵਾਲਾ ਟਰਾਲਾ ਆ ਜਿਹਦੇ ਪਿੱਛੇ ਟਰੈਕਟਰ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ ਇੱਕੋ ਟਰੈਕਟਰ ਟਰਾਲਾ ਕੱਢ ਲੈਂਦਾ ਆ ਆ ਲੱਗਾ ਵੀਡੀਓ ਗੀਅਰ ਦਿਖਾਵਾਂ ਤੁਹਾਨੂੰ ਆਹ ਦੇਖੋ ਆਹ ਲੱਗਾ ਗੀਅਰ ਤੇ ਆਹ ਸ਼ਾਫਟ ਪਾਉਣੀ ਤੇ ਨਾਲ ਹੀ ਟਰਾਲੀ ਨੇ ਵੀ ਜ਼ੋਰ ਮਾਰਨਾ ਦੂਜਾ ਟਰੈਕਟਰ ਪਾਉਣ ਦੀ ਲੋੜ ਨਹੀਂ ਪੈਂਦੀ ਗੰਨੇ ਦੀ ਖੁੱਭੀ ਟਰਾਲੀ ਕੱਢ ਲਿਆਉਂਦਾ ਇੱਕੋ ਟਰੈਕਟਰ ਇਹ ਟਰਾਲੇ ਜਿਹੜੇ ਆੜੇ ਪੀਟੀਓ ਟਰਾਲੀ ਇਹ ਬਣਾਏ ਇਸ ਕਰਕੇ ਆ ਕਿ ਗੰਨੇ ਦੇ ਕੰਮ ਲਈ ਵੀ ਜਿੱਦਾਂ ਟਰੈਕਟਰ ਮੰਗਣੇ ਪੈਂਦੇ ਖੁੱਬ ਜੇਵੇ ਤੇ ਇੱਕੋ ਟਰਾਲੀ ਕੱਢ ਲਿਉਂਦੀ ਇੱਕੋ ਟਰੈਕਟਰ ਕੱਢ ਲਿਉਂਦਾ ਕਿਉਂ ਸਾਬੀ ਹੈ ਫੇਚ ਲੰਦਾ ਇੱਕੋ ਦਸ ਕੋ ਮੜੀ ਜੀ ਦੀ ਫੁੱਬੀ ਫੁੱਬੀ ਵਧੀਆ ਵਾ ਟਾਇਰ ਨਾਲ ਟਰਾਲੀ ਤੇ ਸਲਿੱਪ ਮਾਰਨ ਫੇਰ ਨਹੀਂ ਹਾਂ ਫੇਰ ਨਹੀਂ ਮੰਨਦਾ ਹਨਾ ਮਤਲਬ ਕਹਿਦਾ ਚਿੱਕੜ ਨਾ ਹੋਵੇ ਜੈਲਦਾਰ ਇਨੋਵੇਸ਼ਨ ਆ ਲਿਖਿਆ ਇਹ ਤੇ ਜੈਲਦਾਰ ਆਈ ਤੇ ਇਨੋਵੇਸ਼ਨ ਵੀ ਤੇ ਪੇਸ਼ੰਦ ਇਹਲਰੇ ਕੋੜਲੀ ਪਿੰਡ ਉੱਥੇ ਬਣਾਉਂਦੇ ਆ ਤੇ ਮੇਰੇ ਸਾਹ ਨਾਲ 5-6 ਲੱਖ ਦੀ ਟਰਾਲੀ ਬਣਦੀ ਹੋਣੀ ਹੈ ਇੱਕ ਆਪਣੀ ਟਰਾਲੀ ਨੂੰ ਵੀ ਲਵਾ ਸਕਦੇ ਆ ਹਨਾ ਜੇ ਆਪਣੀ ਟਰਾਲੀ ਨੂੰ ਲਵਾਉਣਾ ਤੁਸੀਂ ਉਹ ਵੀ ਲਵਾ ਸਕਦੇ ਜੇ ਉਹਨਾਂ ਤੋਂ ਸਾਰੀ ਟਰਾਲੀ ਤਿਆਰ ਕਰਾਉਣੀ ਹੈ ਵੀ ਹਨਾ ਉਹਦੇ ਬੰਦੇ ਲੈ ਕੇ ਆਪਾਂ ਬੰਦੇ ਆਪਣੇ ਠੀਕ ਦੇ ਤਾਂ ਮੈਂ ਹਾਂ ਸਾਡੀ ਪੇਡ ਤੇ ਕਰਦੇ ਪਾਏਗੇ ਨੀ ਮੜਾ ਜਾ ਵਿੱਚ ਇਹਨਾਂ ਦਾ ਉਰੇ ਉਰ ਪਰੇ ਪਾਈ ਇਹਨੂੰ ਕਹਦੇ ਮੜਾ ਜਾ ਦੱਸ ਦੇ ਯਾਰ ਮੈਂ ਕਰਾਂ ਟਰੈਕਟਰ ਟਰਾਲੀ ਗਾਂ ਪਛਾਂ ਜਿਹੜਾ ਇਹ ਘਟਾ ਉਹ ਦੇਖ ਲੋ ਜੀ ਜ਼ਿਮੀਦਾਰ ਦੀ ਕਿੰਨੀ ਘਪਾਈ ਹੁੰਦੀ ਪਰ ਫੇਰ ਵੀ ਸਰਕਾਰਾਂ ਰੋਲਦੀਆਂ ਹੈ ਜ਼ਿਮੀਦਾਰ ਨੂੰ ਲੈ ਜਾ ਕਾ ਪਿੱਛੇ ਨੂੰ ਲੈ ਜਾ ਬਾ ਠੀਕ ਆ ਠੀਕ ਆ ਨਹੀਂ ਨਹੀਂ ਠੀਕ ਆ ਇੱਥੇ ਹੀ ਆ ਜਾਣਗੇ ਆਓ ਹਾਈ ਰਹਿ ਗਿਆ ਲੋ ਸ਼ਾਮਾ ਵੀ ਪੈ ਗਈਆਂ ਨਾਲ ਹੀ ਜਾ ਕੇ ਤੇ ਪੱਲਾ ਦਈਏ ਤੇ ਐ ਓਏ ਆ ਦਾਤੀ ਚੱਕ ਲਈ ਭਾਜੀ ਇੱਥੇ ਪਈ ਆ 16 ਫੁੱਟ ਟੱਲਾ ਕਿ 18 ਐ 16 ਫੁੱਟ ਹੋਇਆ ਹਨ ਸਮਾਪਤੀ ਕਰੋ ਆਪਣੇ ਨਾ ਰੌਣਕਾਂ ਜੀ ਸਾਡੀਆਂ ਵਾ ਪਰਾਲਾ ਬਾਬਾ ਵੱਡਾ ਆ 2 ਕਿਲੇ ਤੇ ਗੱਡਾ ਨੇ ਆ ਗਏ ਵਿੱਚ ਛਾਲੋ ਵੀ ਮੁੰਡਿਓ ਹਾਂ ਅੱਗੇ ਕਰਾ ਮੋਟਰਸਾਈਕਲ ਚੱਲ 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 ਜਾਣ ਦੇ ਹੋ ਲੱਗ ਜਾਣੀ ਉਧਰ परे हो जाओ परे हो जाओ सब परे हो जाओ ठीक है ठीक है ठीक है ना कर ला इधर जान दे जान दे जान दे जान दे जान दे जान दे Over, over!